ਆ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੱਸ ਦਈਏ ਕਿ ਇਸ ਦੇ ਵਿੱਚ ਕੋਈ ਵੀ ਸਾਧਨ ਜਿਹੜਾ ਉਹ ਨਹੀਂ ਬਚਿਆ ਔਰ ਕਿੰਨੇ ਸਾਧਨ ਇਸ ਦੀ ਲਪੇਟ ਵਿੱਚ ਆ ਗਏ ਆ। ਜੇ ਬੁਲਟ ਮੋਟਰਸਾਈਕਲਾਂ ਦੀ ਗੱਲ ਕਰੀਏ ਤਾਂ ਬੁਲਟ ਮੋਟਰਸਾਈਕਲ ਵੀ ਇਸ ਦੇ ਘੇਰੇ ਵਿੱਚ ਆਏ ਨੇ ਔਰ ਕੁਝ ਸਕੂਟਰੀਆਂ ਵੀ ਤੁਹਾਨੂੰ ਨਜ਼ਰ ਆ ਰਹੀਆਂ ਤੇ ਕੁਝ ਸਪਲੈਂਡਰ ਮੋਟਰਸਾਈਕਲ ਵੀ ਨਜ਼ਰ ਆ ਰਹੇ ਆ। ਇੱਕ ਮੋਟਰਸਾਈਕਲ ਜੋ ਸਿਲਵਰ ਕਲਰ ਦਾ ਹੈ, ਉਹ ਦੱਸਦੇ ਆ ਕਿ ਕਿਸੇ ਪੱਤਰਕਾਰ ਭਰਾ ਦਾ, ਉਹ ਵੀ ਇਸ ਏਰੀਏ ਵਿੱਚ ਆਇਆ ਹੋਇਆ ਸੀ ਜਿਵੇਂ ਆਪਣੇ ਰਿਸ਼ਤੇਦਾਰੀ ਨੂੰ ਛੱਡਣ ਵਾਸਤੇ, ਔਰ ਉਸ ਦਾ ਵੀ ਮੋਟਰਸਾਈਕਲ ਦੱਸਦੇ ਆ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਹ ਮੋਟਰਸਾਈਕਲ ਕਿਸੇ ਪੱਤਰਕਾਰ ਦਾ ਔਰ ਇਹ ਵੀ ਇਸ ਦੀ ਲਪੇਟ ਵਿੱਚ ਆ ਗਿਆ। ਤਾਂ ਹੁਣ ਗੱਲ ਕਿੱਥੇ ਆ ਕੇ ਰੁਕ ਗਈ ਏ ਕਿ ਕਿੰਨੇ ਦਿਨਾਂ ਤੋਂ ਇਹ ਹਾਦਸਾ ਵਾਪਰਿਆ, ਲਗਭਗ ਛੇ ਸੱਤ ਦਿਨ ਹੋ ਗਏ ਨੇ ਔਰ ਜਦੋਂ ਤੋਂ ਹਾਦਸਾ ਵਾਪਰਿਆ ਤਾਂ ਬਹੁਤ ਸਾਰੇ ਸਾਧਨਾਂ ਵਾਲੇ ਇਹ ਕਹਿ ਰਹੇ ਆ ਕਿ ਸਾਡੇ ਕੋਲ ਤਾਂ ਇੰਸ਼ੋਰਡ ਵੀ ਨਹੀਂ, ਸਾਡੇ ਮੋਟਰਸਾਈਕਲ ਦੀ ਇੰਸ਼ੋਰੈਂਸ ਵੀ ਨਹੀਂ ਹੈਗੀ, ਜਿਸ ਕਰਕੇ ਸਾਨੂੰ ਕਲੇਮ ਮਿਲ ਸਕੇ। ਅਸੀਂ ਲੋਕਾਂ ਨੂੰ ਅਕਸਰ ਹੀ ਕਈ ਵਾਰ ਬੇਨਤੀ ਕਰਦੇ ਹਾਂ ਕਿ ਕਈ ਵਾਰ ਤੁਹਾਡੇ ਸਾਧਨਾਂ ਦੇ ਨਾਲ ਇਹੋ ਜਿਹੇ ਇਨਸੀਡੈਂਟ ਵਾਪਰ ਜਾਂਦੇ ਆ, ਤਾਂ ਇਵੇਂ ਜਿਹਾ ਜਦੋਂ ਇਨਸੀਡੈਂਟ ਵਾਪਰਦਾ ਤਾਂ ਫਿਰ ਤੁਹਾਨੂੰ ਇੰਸ਼ੋਰੈਂਸ ਹੀ ਬਚਾਉਂਦੀ ਆ। ਤਾਂ ਤੁਸੀਂ ਆਪਣੇ ਕਨਵੈਂਸ ਦੀ, ਆਪਣੇ ਵਹੀਕਲ ਦੀ ਇੰਸ਼ੋਰੈਂਸ ਜ਼ਰੂਰ ਕਰਵਾਇਆ ਕਰੋ। ਤਾਂ ਜੇ ਇੰਸ਼ੋਰੈਂਸ ਹੋਵੇ ਤਾਂ ਹੋ ਸਕਦਾ ਤੁਹਾਨੂੰ ਕਲੇਮ ਮਿਲ ਸਕੇ। ਕਈ ਵਾਰ ਬਹੁਤ ਸਾਰੇ ਪਰਿਵਾਰਾਂ ਦੇ ਸਾਧਨ ਗੁੰਮ ਹੋ ਜਾਂਦੇ ਆ, ਤਾਂ ਇੰਸ਼ੋਰੈਂਸ ਉਹਨਾਂ ਦੇ ਕੋਲ ਨਹੀਂ ਹੁੰਦੀ, ਤਾਂ ਸਾਧਨ ਫਿਰ ਉਹਨਾਂ ਨੂੰ ਵਾਪਸ ਨਹੀਂ ਮਿਲਦਾ, ਘਾਟਾ ਜਿਹੜਾ ਪੈਣਾ ਲਾਜ਼ਮ ਹੋ ਜਾਂਦਾ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਦੀਨਾਨਗਰ ਦੇ ਰੇਲਵੇ ਸਟੇਸ਼ਨ ਦੀਆਂ ਔਰ ਰੇਲਵੇ ਸਟੇਸ਼ਨ ਦੇ ਬਾਹਰ ਜੋ ਨਵੀਂ ਪਾਰਕਿੰਗ ਬਣੀ ਹੈ, ਉਸ ਪਾਰਕਿੰਗ ਦੇ ਵਿੱਚ ਖੜੇ ਮੋਟਰਸਾਈਕਲ ਔਰ ਅਚਾਨਕ ਬਾਰਿਸ਼ ਦੇ ਦਿਨਾਂ ਵਿੱਚ ਇੱਕ ਹਵਾ ਦਾ ਬੁੱਲਾ ਆਉਂਦਾ, ਜਿਸ ਨਾਲ ਬੋਰਡ ਦਾ ਵੱਡਾ ਡਾਲ ਟੁੱਟ ਕੇ ਤਾਂ ਇਸ ਦੇ ਉੱਤੇ ਡਿੱਗ ਜਾਂਦਾ। ਜਦੋਂ ਉਹ ਡਾਲ ਟੁੱਟ ਕੇ ਡਿੱਗਦਾ ਤਾਂ ਫਿਰ ਜਿੰਨੇ ਸਾਧਨ ਹੇਠਾਂ ਖੜੇ ਸੀ ਉਹ ਸਾਰੇ ਸਾਧਨ ਇਸ ਦੀ ਲਪੇਟ ਵਿੱਚ ਆ ਜਾਂਦੇ ਆ। ਤਾਂ ਕਿੰਨਾ ਮਾਲੀਆ ਨੁਕਸਾਨ ਲੋਕਾਂ ਦਾ ਹੋ ਗਿਆ। ਔਰ ਪਾਰਕਿੰਗ ਦੀ ਜਗ੍ਹਾ ਬਿਲਕੁਲ ਸੇਫ ਸੀ ਕਿਉਂਕਿ ਉੱਥੇ ਛਾਂ ਸੀ ਔਰ ਕਈ ਵਾਰੀ ਸਾਧਨ ਗਰਮੀ ਦੇ ਵਿੱਚ ਵੀ ਖੜੇ ਕਰਨੇ ਨੁਕਸਾਨਦੇਹ ਹੁੰਦੇ ਆ, ਪਰ ਉਸ ਵੇਲੇ ਦੱਸ ਦਈਏ ਕਿ ਬਾਰਿਸ਼ ਔਰ ਹਵਾ ਦੇ ਕਾਰਨ ਇਹ ਡਾਲ ਟੁੱਟ ਗਿਆ। ਤਾਂ ਜਾਣਕਾਰੀ ਇੱਥੋਂ ਤੱਕ ਹੈ ਕਿ ਜਦੋਂ ਪਾਰਕਿੰਗ ਦੇ ਵਿੱਚ ਖੜੇ ਸੀ, ਬਾਰਿਸ਼ ਚੱਲ ਰਹੀ ਸੀ, ਤਾਂ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਨੇ ਆਪਣੇ ਸਾਧਨ ਲਗਾਏ ਸੀ ਉਹ ਆਪਣੀ ਪਰਚੀ ਟਿਕਟ ਲੈਣ ਵਾਸਤੇ ਸਟੇਸ਼ਨ ਦੇ ਅੰਦਰ ਗਏ ਹੋਏ ਸੀ ਔਰ ਬਾਹਰ ਬਾਰਿਸ਼ ਸੀ। ਕਈ ਵਾਰ ਉਸ ਥੜੇ ਉੱਤੇ ਆਰਾਮ ਕਰਨ ਵਾਸਤੇ ਲੋਕ ਬੈਠੇ ਹੁੰਦੇ ਆ। ਉਸ ਵੇਲੇ ਬਾਰਿਸ਼ ਹੋਣ ਕਰਕੇ ਉਹ ਵੀ ਮੈਂਬਰ ਉੱਥੇ ਨਹੀਂ ਸੀ ਬੈਠੇ, ਸਾਰੇ ਅੰਦਰ ਬਾਹਰ ਬੈਠੇ ਹੋਏ ਸੀ। ਔਰ ਇਹ ਹਾਦਸਾ ਜਦੋਂ ਵਾਪਰਿਆ ਤਾਂ ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਇਨਸਾਨੀ ਜਿਹੜਾ ਰੂਹ ਕਿਸੇ ਵੀ ਇਸ ਹਾਦਸੇ ਦਾ ਸ਼ਿਕਾਰ ਨਹੀਂ ਹੋਈ ਔਰ ਕਿਸੇ ਦੇ ਸੱਟ ਨਹੀਂ ਲੱਗੀ ਔਰ ਸਿਰਫ ਮੋਟਰਸਾਈਕਲ ਸਕੂਟਰੀਆਂ, ਕਈ ਬੁਲਟ ਮੋਟਰਸਾਈਕਲ ਵੀ ਇਸ ਦੀ ਲਪੇਟ ਵਿੱਚ ਆ ਗਏ। ਔਰ ਇਹ ਦੀਨਾਨਗਰ ਤੋਂ ਖਬਰ ਹੈ। ਔਰ ਜਦੋਂ ਤੁਸੀਂ ਦੀਨਾਨਗਰ ਪਹਿਲਾਂ ਆਉਂਦੇ ਹੁੰਦੇ ਸੀ ਤਾਂ ਤੁਹਾਨੂੰ ਇੱਥੇ ਪਾਰਕਿੰਗ ਜਿਹੜੀ ਆ ਨਹੀਂ ਸੀ ਮਿਲਦੀ, ਤਾਂ ਹੁਣ ਸਰਕਾਰ ਨੇ ਸੁਵਿਧਾ ਦਿੱਤੀ ਆ ਕਿ ਸਟੇਸ਼ਨਾਂ ਉੱਤੇ ਵੀ ਪਾਰਕਿੰਗ ਦੀ ਸੁਵਿਧਾ ਜਿਹੜੀ ਆ ਉਹ ਚਾਲੂ ਕਰ ਦਿੱਤੀ ਆ। ਔਰ ਦੀਨਾਨਗਰ ਦੀ ਜੋ ਸਟੇਸ਼ਨ ਦੀ ਇਹ ਜਗ੍ਹਾ, ਇਸ ਦੇ ਉੱਤੇ ਵੀ ਪਾਰਕਿੰਗ ਦੀ ਸੁਵਿਧਾ ਲੋਕਾਂ ਨੂੰ ਮਿਲ ਗਈ। ਔਰ ਇਸ ਸੁਵਿਧਾ ਦੇ ਵਿੱਚ ਆਹ ਇੱਕ ਹਾਦਸਾ ਵਾਪਰਿਆ ਔਰ ਅੱਗੇ ਕਿਹੜਾ ਕਿਹੜਾ ਪਰਿਵਾਰਾਂ ਦੇ ਮੋਟਰਸਾਈਕਲ ਆ, ਅਜੇ ਤੱਕ ਇਹ ਜਾਣਕਾਰੀ ਪ੍ਰੋਪਰ ਨਹੀਂ ਸਮਝ ਸਾਹਮਣੇ ਆਈ। ਔਰ ਜਦੋਂ ਫੇਰ ਕੋਈ ਡਿਟੇਲ ਸਾਹਮਣੇ ਆਉਂਦੀ ਆ ਕਿ ਕਿੰਨੇ ਸਾਧਨ ਜਿਹੜੇ ਆ ਉਹ ਕਿਹੜਾ ਪਰਿਵਾਰਾਂ ਦੇ ਸੀ ਔਰ ਕਿਹਨਾਂ ਦੀ ਇੰਸ਼ੋਰੈਂਸ ਹੈ ਸੀ, ਕਿਹਨਾਂ ਦੀ ਨਹੀਂ, ਔਰ ਕਿਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ ਔਰ ਕਿਹੜੇ ਭਰਾਵਾਂ ਦਾ ਨੁਕਸਾਨ ਘੱਟ ਹੋਇਆ, ਇਸ ਬਾਰੇ ਵੀ ਪੂਰੀ ਰਿਪੋਰਟ ਤੁਹਾਨੂੰ ਖਬਰ ਦੇਵਾਂਗੇ। ਫਿਲਹਾਲ ਤੁਸੀਂ ਇਹ ਤਸਵੀਰਾਂ ਵੇਖੋ ਔਰ ਕਦੇ ਵੀ ਤੁਸੀਂ ਵੱਡੇ ਰੁੱਖ ਦੇ ਹੇਠਾਂ ਮੀਂਹ, ਤੂਫਾਨ, ਝੜੀ ਦੇ ਵਿੱਚ ਖੜਦੇ ਹੋ ਤਾਂ ਸੇਫ ਹੋ ਕੇ ਖੜੋ, ਬਹੁਤੇ ਵੱਡੇ ਰੁੱਖ ਦੇ ਹੇਠਾਂ ਨਾ ਖੜੋ, ਨਾ ਆਪਣੇ ਸਾਧਨ ਖੜੇ ਕਰੋ। ਕਈ ਵਾਰ ਬਿਜਲੀ ਦੀਆਂ ਤਾਰਾਂ ਦੇ ਉੱਤੇ ਵੀ ਇਹ ਹਨੇਰ ਦੇ ਨਾਲ ਵੱਡੇ ਰੁੱਖ ਡਿੱਗ ਜਾਂਦੇ ਆ ਤਾਂ ਨੁਕਸਾਨ ਹੁੰਦੇ ਆ। ਔਰ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।
ਸਰ, ਮੇਰਾ ਨਾਮ ਪਵਨ ਕੁਮਾਰ ਹੈ ਔਰ ਦੀਨਾਨਗਰ ਰੇਲਵੇ ਸਟੇਸ਼ਨ ਪਾਰਕਿੰਗ ਦੇ ਵਿੱਚ ਮੇਰਾ ਜੌਬ ਹੈ ਜੀ, ਕੰਮ ਕਰਦਾ ਜੀ ਮੈਂ।
ਜੀ ਜੀ ਜੀ।
ਔਰ ਅਚਾਨਕ ਢਾਈ ਕੁ ਵਜੇ ਦੇ ਨਾਲ ਨੈਚੁਰਲੀ ਤਰੀਕੇ ਨਾਲ ਜਿਹੜਾ ਇਹ ਦਰਖਤ ਜਿਹੜਾ ਹੈ ਆਪਣੇ ਵਿੱਚੋਂ ਪਾਟ ਗਿਆ ਤੇ ਉਹਦੇ ਨਾਲ ਜਿਹੜਾ ਥੋੜੇ ਬਹੁਤੇ ਬਾਈਕ ਵਾਹੀਕਲ ਜਿਹੜੇ ਆ, ਮੋਟਰਸਾਈਕਲ, ਸਕੂਟੀ ਵਗੈਰਾ ਹੈਗੀ ਆ, ਉਹ ਥੱਲੇ ਆ ਗਿਆ ਹੈਗਾ।
ਜੀ।
ਤੇ ਇਹ ਸ਼ੁਕਰ ਕਰਨਾ ਮੈਂ ਰੱਬ ਦਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ।
ਤੇ ਅਚਾਨਕ ਹੀ ਬਿਪਤਾ ਜਿਹੜੀ ਹੈ ਪੈ ਗਈ ਹੈਗੀ ਹੈ। ਬਾਕੀ
ਤੁਸੀਂ ਕੀ ਚਾਹੁੰਦੇ ਹੋ?
ਮੈਂ ਕੀ ਚਾਹੁੰਦਾ ਜੀ, ਦੇਖੋ, ਇਹ ਨੈਚੁਰਲੀ ਕੰਮ ਹੋਇਆ ਤੇ ਕੋਈ ਪਲਾਨਿੰਗ ਨਹੀਂ, ਕੋਈ ਐਕਸੀਡੈਂਟ ਆਏ ਤੇ ਠੀਕ ਹੈ ਜੀ, ਇਹਦੇ ਵਿੱਚ ਕੋਈ ਕੀ ਕਰ ਸਕਦਾ ਹੈ। ਤੇ ਬਾਕੀ ਮੈਂ ਇਹੋ ਕਹਿੰਦਾ ਵੀ ਚਲੋ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇ।